ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਤੁਸੀਂ ਕਹਿੰਦੇ ਹੁੰਦੇ ਆ ਹੁਲੀਆ, ਅੱਜ ਸਿਹਤ ਥੋੜੀ ਜਿਹੀ ਜ਼ਿਆਦਾ ਹੀ ਡਾਊਨ ਹੋਈ ਵੀ, ਅੱਜ ਕੁਝ ਨਹੀਂ ਹੁੰਦਾ। ਬਸ ਵੀਡੀਓ ਬਹੁਤ ਔਖੀ ਸ਼ੁਰੂ ਕਰਨ ਲੱਗੇ ਆ। ਪਹਿਲਾਂ ਜੁੱਧ ਲੱਗੇ ਆ ਰਵਿੰਦਰ ਨਾਲ ਮੇਰੇ ਦੋ ਤਿੰਨ, ਫੇਰ ਆ ਫਰਿੱਜ ਖੁੱਲਾ ਰਹਿ ਗਿਆ ਰਮਨ ਜਾਈ।
ਫਰਿੱਜ।
ਭਾਜੀ ਨੂੰ ਸਬਜ਼ੀ ਦਿੱਤੀ ਸੀ ਨਾ, ਮਾਲਾ ਤੇ ਸ਼ਿਮਲਾ ਮਿਰਚ ਦੀ ਲੈ ਕੇ ਆਂਦੀ ਸੀ। ਭਾਜੀ ਕਹਿੰਦੇ ਫੇਰ ਖਾਊਂਗਾ, ਖਾਊਂਗਾ। ਮੈਂ ਕਿਹਾ ਇੱਕ ਬੁਰਕੀ ਖਾ ਲਓ। ਤੇ ਇੱਧਰ ਸਾਡਾ ਛੇਲੂ ਵੀ ਆ ਜੀ, ਮੇਰਾ ਮੇਲੂ ਵੀ ਆਇਆ ਜੀ। ਦੇਖੀ ਲੈ, ਕਿੱਥੇ ਨੂੰ ਚੱਲਿਆ ਤੂੰ ਮੈਨੂੰ ਛੱਡ ਕੇ ਦੂਰ ਨੂੰ? ਦੇਖੀ ਨੀਂਦ ਚੜੀ ਵੀ ਆ।
ਮੰਮੀ ਕਰਨ।
ਤੇ ਮੰਮੀ ਤੁਸੀਂ ਵੀ ਬੁਲਾ ਲਓ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਇਹ ਚੱਲੇ ਆ ਜੀ ਅੱਜ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ, ਠੀਕ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ, ਠੀਕ ਆ, ਪੰਜ ਤਖਤਾਂ ਦੇ ਵਿੱਚੋਂ ਇੱਕ ਤਖਤ। ਤੇ ਮੇਰਾ ਵੀ ਬਹੁਤ ਵੱਡਾ ਸੁਪਨਾ ਹੈ ਵੀ ਮੈਂ ਮੰਮੀ ਤੇ ਪਾਪਾ ਜੀ ਨੂੰ ਪੰਜ ਤਖਤਾਂ ਦੇ ਦਰਸ਼ਨ ਕਰਾਉਣੇ ਆ। ਮਹਾਰਾਜ ਅੱਗੇ ਅਰਦਾਸ ਕਰੀ ਆ ਵੀ ਕਰਾਓ ਭਾਈ, ਕਰਾਉਣ ਵਾਲੇ ਤਾਂ ਉਹ ਆ, ਹਨਾ, ਲੈ ਕੇ ਜਾਣ ਵਾਲੇ ਵੀ ਉਹ ਆ, ਅਸੀਂ ਸਾਨੂੰ ਜਰੀਆ ਬਣਾਵੇ।
ਮਿਲੀ ਪੁੱਤ, ਮਿਲੀ ਮੈਨੂੰ।
ਤੇ ਦੀਦੀ ਦੇ ਦਰਸ਼ਨ ਕਰੋ, ਦੀਦੀ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਵੀ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ ਦੋਸਤੋ। ਮਿਲ ਲਾ ਮੈਨੂੰ, ਮਿਲ ਲਾ, ਮੈਂ ਚੱਲੀ। ਮਿਲ ਲਾ।
ਇਹਨੂੰ ਕਾਹਤੋਂ ਕਹਿਣੀ ਆ, ਤਾਂ ਦਿਲ ਨਹੀਂ ਹੋਣੀ ਤਾਂ ਹੁਣ।
ਅਜੇ ਨਹੀਂ ਇਹਨੂੰ ਪਤਾ ਵੀ।
ਅਜੇ ਨਿਆਣੀ ਨਾ ਸਮਝਿਆ ਨਾ।
ਹਾਂ।
ਜਿੱਦਣ ਇਹਨੂੰ ਪਤਾ ਲੱਗਣ ਲੱਗ ਪਿਆ, ਇਹਨੇ ਤਾਂ ਮੈਨੂੰ
ਜਿੱਥੇ ਖੜੇ ਕਰਨਾ, ਉਹ ਗੈਲ ਜਾਊ। ਹੁਣ ਮਾਸੀ ਤਾਂ ਕਹਿੰਦੀ ਸੀ ਬਾਹਰ ਵਾਲੀ ਵੀ ਚੱਲ ਅਜੇ ਨਾ ਭੇਜਿਓ।
ਚੱਲ ਕੋਈ ਨੀ।
ਨਹੀਂ ਆਣਾ ਏ।
ਚਾਚਾ ਜੀ।
ਫਿਰ ਮੈਂ ਕਿਹਾ ਚੱਲ ਹੁਣ ਆਇਆ ਹੁੰਦਾ ਵੀ ਸੁੱਖ, ਕੁੜੀ ਨੇ ਸੁੱਖਿਆ ਵਾ ਤਾਂ ਵੀ ਗਾਂ ਗਾਂ ਹੋਈ ਜਾਂਦਾ ਏ।
ਜਿਹਦਾ ਨਾ ਮਹਾਰਾਜ ਉਹ ਜਿਹਦਾ ਦਾਣਾ ਪਾਣੀ ਲਿਖਿਆ ਵਾ ਮਹਾਰਾਜ ਨੇ ਬੁਲਾ ਲੈਣਾ।
ਨਾਲੇ ਨਾ ਬਹੁਤੀ ਗਰਮੀ ਹੈ, ਨਾ ਬਹੁਤੀ ਠੰਡ ਹੈ।
ਨਾ ਬਹੁਤੀ ਠੰਡ।
ਠੀਕ ਹੈ।
ਪਰ ਫੇਰ ਵੀ ਮੈਂ ਦੀਦੀ ਨੂੰ ਕਹਿੰਦੀ ਮਾੜਾ ਜਿਹਾ ਦੇਖ ਕੇ, ਮੱਸਿਆ ਅੱਜ ਦਿਨ ਆ, ਥੋੜਾ ਜਿਹਾ 5-6 ਘੰਟੇ ਤਾਂ ਲੱਗਦੇ ਹੀ ਲੱਗਦੇ ਆ, ਆਪਣਾ ਬੈਠ ਬੈਠ ਕੇ ਜਾਈ ਜਾਈਂ, ਖੜੀ ਨਾ।
ਨਹੀਂ, ਬੱਚੇ ਵਾਲੇ ਨੂੰ ਤਾਂ ਲੰਘਾ ਦਿੰਦੇ, ਬੱਚੇ ਵਾਲੇ ਨੂੰ ਨਹੀਂ ਹੁੰਦਾ।
ਅੜ ਜਾਂਦੇ ਆ, ਲੰਘਾ ਦਿੰਦੇ ਆ, ਕਈ ਵਾਰ ਅੜ ਜਾਂਦੇ ਆ। ਮੇਰੇ ਵਰਗੀ ਹੁੰਦੀ ਆ ਵਿੱਚ, ਮੇਰੇ ਵਰਗੀ ਹੁੰਦੀ ਆ ਵਿੱਚ, ਤੂੰ ਇੱਥੇ ਕਾਹਤੇ ਲੱਗੀ, ਉੱਧਰ ਲੱਗ ਜਾਂਦੀ, ਕੁਛ ਨਹੀਂ ਪਤਾ।
ਛੋਟੇ ਜਿਹੜੇ ਪਰਲੀ ਲਾਈਨ
ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਤਾਂ ਲੰਘਾਉਂਦੇ।
ਸਿੰਗਲ ਲਾਈਨ ਚ ਵੜ ਜੀ।
ਸਿੰਗਲ ਲਾਈਨ ਚ, ਹਾਂ।
ਸਿੰਗਲ ਲਾਈਨ ਚ ਸਾਰੇ ਵੜ ਜਿਓ ਬਸ, ਸਾਰੇ ਬੜੀ ਛੇਤੀ ਨਿਕਲ ਹੀ ਜਾਣਾ ਉਹਨਾਂ ਨੇ।
ਉਹ ਛੇਤੀ ਜਾਈ ਜਾਂਦੇ।
ਕਿਉਂਕਿ ਮੱਸੇ ਵਾਲੇ ਦਿਨ ਪੰਜ ਛੇ ਅਰਦਾਸਾਂ ਹੁੰਦੀਆਂ ਨਾ, ਇਹਨੂੰ ਖੜ ਕੇ ਜਸਵੀਰ ਚਾਚਾ ਸਾਡਾ ਤਾਂ ਪਹੁੰਚ ਵੀ ਗਿਆ, ਉਹਨੇ ਮੱਥਾ ਟੇਕ ਕੇ ਮੁੜਨੇ ਵਾਲਾ।
ਟਾਈਮ ਲੱਗਦਾ ਨਾ।
ਕਿੱਥੇ ਜਾਣਾ? ਚਲੇ ਗਏ ਉਹ। ਨਾ, ਉਹ ਜਾਂਦੇ ਆ ਮੱਸਿਆਂ ਨੂੰ, ਹਰ ਮੱਸਿਆਂ ਨੂੰ। ਤੇ
ਇਹਨਾਂ ਦਾ ਤਾਂ ਜੱਟ ਕਰਕੇ ਅੱਜ ਲੇਟ ਹੋ ਗਏ ਨਾ ਬਾਜ਼ਾਰ।
ਹਾਂ, ਚਲ ਕੋਈ ਨਹੀਂ, ਬਾਕੀ ਜਦੋਂ ਦਾਣਾ ਪਾਣੀ ਨਾ ਉਸੇ ਟਾਈਮ ਜਾ ਹੋਣਾ।
ਬੱਚਿਆਂ ਦੇ
ਤੇ ਸਾਡੇ ਛੇਲੇ ਮੇਲੇ ਜੀ, ਸੁੱਖੀ ਤੇ ਰਮਨ, ਇਹ ਵੀ ਕਹਿੰਦੇ ਤੇ ਜਾਣ ਨੂੰ, ਅਸੀਂ ਕਿਹਾ ਕੋਈ ਨਹੀਂ, ਤੁਹਾਨੂੰ ਫੇਰ ਆਪਾਂ ਕਿਸੇ ਦਿਨ ਇੱਕ ਦਿਨ ਦਾ ਟ੍ਰਿਪ ਬਣਾ ਕੇ ਗੱਡੀ 'ਚ ਸਾਰੇ ਚੱਲਾਂਗੇ ਇਕੱਠੇ ਹੋ ਕੇ।
ਇਹਨਾਂ ਨੂੰ ਫਿਰ ਭੇਜ ਦਿੰਦੇ, ਉਹ ਨਹੀਂ ਨਾ ਹੋਇਆ ਫੇਰ ਚੱਲੂਗੇ।
ਤੇ ਰਿਜ਼ਲਟ ਆ ਗਏ ਜੀ, ਸਾਰੇ ਜਾਣੇ ਵਧੀਆ ਨੰਬਰਾਂ ਨਾਲ ਪਾਸ ਹੋ ਗਏ। ਕਰਨ ਵੀ ਸੋਹਣੇ, ਕਰਨ ਦੇ ਵੀ ਸੋਹਣੇ ਨੰਬਰ ਆ ਗਏ, 95%।
ਅੱਛਾ ਜੀ, ਤੇਰੇ ਕਿੰਨੇ ਆਏ ਨਾ?
61।
61% ਵਧੀਆ ਹੋਇਆ, ਸਾਰਿਆਂ ਦੇ ਵਧੀਆ ਨੰਬਰ ਆ ਗਏ। ਤੇ ਆ ਸਾਡੇ ਪੁੱਤ ਦੇ ਵੀ ਵਧੀਆ ਨੰਬਰ ਆਏ ਵੇ। ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇਰੀ ਬੈਟਰੀ ਲੋ ਹੋਈ ਵੀ ਆ ਕਾ ਨੀਂਦ ਆਉਂਦੀ ਆ? ਨੀਂਦ ਆਉਂਦੀ ਆ। ਤੇ ਇੱਧਰ ਪਾਪਾ ਜੀ ਦੀ ਟੌਰ ਦਿਖਾਓ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਨਹੀਂ ਸਾਨੂੰ ਬੋਲਣਾ ਆਉਂਦਾ।
ਪਾਪਾ ਜੀ ਨਾਲ ਦਾ ਫਿਰ ਹੁਣ ਇੰਨੇ ਕੈਮਰੇ ਮੂਹਰੇ ਪਰਫੈਕਟ ਨਹੀਂ ਨਾ ਹਜੇ ਹੈਗੇ, ਹਜੇ ਕਿਹਾ ਵੀ ਹਜੇ ਕਹਿ ਹੋ ਗਿਆ, ਮਤਲਬ ਇਹਨਾਂ ਦਾ ਤਾਂ ਅੱਜ ਤੱਕ ਮਤਲਬ ਉਹ ਸਿਸਟਮ ਨਹੀਂ ਹੈਗਾ ਵੀ ਹਾਂ ਭਾਈ ਕੈਮਰੇ ਮੂਹਰੇ। ਹਾਂ, ਜੇ ਉਦਾਂ ਗੱਲਾਂ ਬਾਤਾਂ ਚੱਲਦੀਆਂ ਫੇਰ ਗੱਲ ਤੁਰੀ ਜਾਵੇ।
ਪਰ ਇੱਕ ਗੱਲ ਹੈਗੀ ਆ, ਹੁਣ ਜੇ ਕੋਈ ਰਿਪੋਰਟਰ ਆਵੇ, ਪਾਪਾ ਜੀ ਨਾਲ ਹੀ ਉਹਦੇ ਨਾਲ ਗੱਲਾਂ ਕਰ ਸਕਦੇ ਜੇ ਕੋਈ ਰਿਪੋਰਟਰ ਆਉਂਦਾ ਏ।
ਹਾਂ, ਉਹ ਤਾਂ ਗੱਲਾਂ ਕਰਦੇ ਪਰ ਭਾਈ ਕੈਮਰੇ ਮੂਹਰੇ ਬੋਲਣੇ ਥੋੜਾ ਜੱਗ ਜੀ ਹੈ।
ਤਾਂ ਫਿਰ ਜੇ ਫਤਿਹ ਬੁਲਾਣੀ ਕਹਤਾ, ਫਤਿਹ ਬੁਲਾ ਕੇ ਫਿਰ ਕੰਮ ਫਤਿਹ ਹੀ ਆ ਬਸ।
ਹੋਰ ਮਾਤਾ ਜੀ ਠੀਕ ਆ? ਨਹੀਂ, ਹੋਰ ਮਾਤਾ ਜੀ ਠੀਕ ਆ? ਹੋਰ ਬਾਪੂ ਜੀ ਠੀਕ ਆ? ਬਸ ਸਿਹਤ ਕਾਇਮ ਆ, ਆਹ ਕੁਛ ਚੱਲਦਾ।
ਬਸ ਜਾਣੀ ਇਹਨਾਂ ਨੂੰ ਫਿਰ ਆਏ ਨਾ ਵੀ ਜੇ ਜਿੱਦਾਂ ਹੁਣ ਮੰਨ ਲਓ ਫੈਮਿਲੀ ਸਾਰੀ ਬੈਠੀ ਆ, ਗੱਲਾਂ ਬਾਤਾਂ ਚੱਲਦੀਆਂ ਹਨਾ, ਉੱਥੇ ਤਾਂ ਫਿਰ ਗੱਲ ਨਿਕਲ ਹੀ ਜਾਂਦੀ ਆ ਜੀ ਮੂੰਹ ਤੋਂ। ਪਰ ਜੇ ਬੰਦੇ ਨੂੰ ਹੁਣ ਮੰਨ ਲਓ ਮੂਹਰੇ ਇੱਕੇ ਲੱਖ ਆਏ ਕੈਮਰਾ ਆ ਗਿਆ ਜੀ ਵੀ ਬੁਲਾਓ ਸਤਿ ਸ੍ਰੀ ਅਕਾਲ, ਫਿਰ ਤਾਂ ਬੰਦਾ ਸਤਿ ਸ੍ਰੀ ਅਕਾਲ ਬੁਲਾ ਕੇ ਭਾਈ ਮਤਲਬ ਨਾਰਮਲ ਬੰਦੇ ਆ ਕਹਿ ਲਓ ਵੀ ਆਏ ਉਹ ਕੰਮ ਨਹੀਂ ਹੈਗਾ ਵੀ ਹਾਂ
ਕੈਮਰੇ ਮੂਹਰੇ
ਚੁਸਤ ਚਲਾਕੀਆਂ ਵਾਲਾ ਕੰਮ ਨਹੀਂ ਹੈਗਾ, ਸਿੱਧੀ ਗੱਲ।
ਅੱਛਾ, ਜੇ ਮੇਰੇ ਮੂਹਰੇ ਕੈਮਰਾ ਆਉਂਦਾ, ਮੈਂ ਫਤਿਹ ਬੁਲਾ ਕੇ ਅੱਗੇ ਹੋਰ ਗੱਲਾਂ ਕਰ ਲੈਂਦੀ, ਮੈਂ ਚੁਸਤ ਆ, ਮੈਂ ਚਲਾਕ।
ਨਹੀਂ।
ਗੱਲ ਸੁਣ, ਨਹੀਂ ਹੁਣ ਅਸੀਂ ਗੱਲ ਚਲੋ ਸਾਨੂੰ ਹੁਣ ਗਾਹਾਂ ਗੱਲ ਤੋਰਨੀ ਆਉਂਦੀ ਆ ਵੀ ਭਾਈ ਹੈਨਾ।
ਗੱਲ ਕਰਨੀ ਆਉਂਦੀ।
ਹੁਣ ਪਾਪਾ ਜੀ ਦਾ ਥੋੜਾ ਜਿਹਾ ਉਹ ਦੂਏ
ਇਹਨਾਂ
ਇਹਨਾਂ ਨੂੰ ਤੁਹਾਨੂੰ ਆਦਤ ਹੋ ਗਈ, ਹੁਣ ਡੈਡੀ ਹੁਣ ਨੂੰ ਨਹੀਂ ਆਦਤ।
ਹਾਂ, ਨਾਲੇ ਗੱਲ ਆਏ ਆ ਉਹਨਾਂ ਦਾ ਨਾ ਹੁਣ ਇਹ ਕੰਮ 'ਚ ਕਦੇ ਪਏ ਨਹੀਂ।
ਅਸੀਂ ਪੁਰਾਣੇ ਖਿਆਲ ਦੇ ਆ ਜੀ।
ਪੁਰਾਣੇ
ਹਾਂਜੀ ਪਾਪਾ ਜੀ, ਫਿਰ ਤੁਸੀਂ ਪਾਪਾ ਜੀ ਮੇਰੇ ਆ, ਤਾਂ ਹੀ ਤਾਂ ਅੱਜ ਇੰਨੀ ਟੌਰ ਕੱਢੀ ਹੋਈ ਆ।
ਸਮਝ ਨਹੀਂ ਆਉਂਦੀ ਗੱਲ ਕਿਆ ਬੋਲੀ, ਅਸੀਂ ਕਿਆ ਕਹੀਏ।
ਇਹ
ਪਾਪਾ ਜੀ, ਮੰਮੀ ਨੂੰ ਵੀ ਲੈ ਜਾਣਾ ਤਾਂ।
ਹੈਂ?
ਮੰਮੀ ਨੂੰ ਵੀ ਲੈ ਜਾਣਾ ਤਾਂ।
ਮੰਮੀ ਨੂੰ ਹੁਣ
ਮੰਮੀ ਪਾਪੇ ਨੂੰ
ਪੁੱਛ ਤਾਂ ਲਓ ਜੀ ਗੱਲ।
ਨੂਰ ਨੇ ਜਾਣਾ?
ਨਾ।
ਅੱਛਾ ਅੱਛਾ।
ਛੋਟੇ ਨੇ ਨਾ ਜਾਣਾ ਨੂਰ ਦੇ ਕੋਲ।
ਮੈਂ ਤੁਹਾਨੂੰ ਤਾਂ ਹੀ ਕਹਿੰਦੀ ਨਹੀਂ ਸੀ ਵੀ ਇੱਕ ਦਿਨ ਤੁਸੀਂ ਉਹ ਬਣਾਓ, ਪਲਾਨ ਬਣਾਓ, ਆਪਾਂ ਬੱਸ 'ਚ ਸਾਰੇ ਚੱਲਦੇ, ਮੈਂ ਨਾ ਵਾਲੇ, ਉਧਰ ਵਾਲੇ ਸਾਰੇ, ਇੱਕ ਦਿਨ ਚ ਮੁੜ ਹੋ ਜਾਣਾ।
ਚੱਲ ਹੁਣ ਚੱਲੇ ਆ ਇਹ।
ਨਹੀਂ, ਹੁਣ ਤਾਂ ਜਾਵੇ, ਮੈਂ ਹੁਣ ਦੀ ਨਹੀਂ ਗੱਲ ਕਰਦੀ, ਜਿਵੇਂ ਹੁਣ ਆ ਕੁੜੀਆਂ ਦਾ ਵੀ ਦਿਲ ਕਰਦਾ ਸੀ ਏਦਾਂ ਕਰੀ ਇੱਕ ਦਿਨ ਪਲਾਨ ਬਣਾਇਓ।
ਹੁਣ ਨੂਰੂ ਨੂੰ ਪਤਾ, ਨੂਰੂ ਨੂੰ ਪਤਾ ਹੈ ਵੀ ਜਾਣਾ, ਮੰਮੀ ਨੇ ਕੱਪੜੇ ਪਾਏ ਵੇ ਆ, ਚੜ ਗਈ ਗੋਦੀ ਹੁਣ ਇਹਨੂੰ ਆਏ ਆਇਆ, ਚੱਲ ਮੇਰੇ ਕੋਲ ਆ।
ਮੈਂ ਜਾਣਾ, ਮੈਂ ਜਾਣਾ।
ਹੁਣ ਨਹੀਂ ਆਣਾ ਕਹਿੰਦੀ ਨਾ।
ਉਹ ਮੈਂ ਜਾਣਾ ਤੇ ਮੇਰੇ
ਉਹ ਦਾਦੀ ਨੇ।
ਉਹ ਦਾਦੀ ਚੱਲੀ।
ਉਹਨੇ ਕੱਪੜੇ ਪਾਏ।
ਮੈਂ ਵੀ ਚੱਲੀ ਆ।
ਮੰਮਾ ਨੇ ਵੀ ਜਾਣਾ ਏ।
ਜਾਣਾ ਦਾਦੀ ਨਾਲ।
ਮੇਰਾ ਹੁਲੀਆ ਦੇਖ ਕੇ ਤਾਂ ਸਮਝ ਗਈ ਵੀ ਇਹਨੇ ਨਹੀਂ ਜਾਣਾ।
ਮੇਰੇ ਸੁਰਖੀ ਲਾਈ ਵੀ ਨਾ, ਸੁਰਖੀ ਲਾਈ।
ਮੈਂ ਲਿਪਸਟਿਕ ਲਾਈ ਹੋਈ ਵੀ
ਉਹ ਲਿਪਸਟਿਕ ਨੂੰ ਹੱਥ ਲਾ ਕੇ ਦੱਸਦੀ ਆ।
ਕਿਹਦੇ ਨਾਲ ਜਾਣਾ ਤਾਂ ਦਾਦੀ ਨਾਲ। ਪੁੱਤ ਵੈਸੇ ਹੀ ਲਾਈ ਵੀ ਘਰਾਂ। ਹਾਂਜੀ ਦਿੰਦੇ।
ਰੋਟੀ ਪਾ।
ਵੈਸੇ ਹੀ ਲਾਈ ਵੀ ਪੁੱਤ, ਘਰੇ ਹੀ ਆ ਮੈਂ।
ਦੇਖੋ ਨਿਆਣਿਆਂ ਨੂੰ ਸਾਰਾ ਕੁਝ ਪਤਾ, ਇਹਨੂੰ ਪਤਾ ਵੀ ਲਿਪਸਟਿਕ ਲਾਈ ਵੀ ਆ, ਵੀ ਮੰਮੀ ਚੱਲੀ ਆ ਕਿਤੇ।
ਲਾਈ।
ਤੇ ਅੱਜ ਚੱਲੇ ਜੀ ਹਰਮੰਦਰ ਸਾਹਿਬ ਨੂੰ, ਸਾਡੇ ਘਰੋਂ ਚੱਲੇ ਆ ਜੀ ਭਾਬੀ ਤੇ।
ਹਾਂਜੀ, ਰਵਿੰਦਰ ਸਿੰਘ ਜੀ ਦੱਸੂਗੇ ਵੀ ਸ਼੍ਰੀ ਹਰਿਮੰਦਰ ਸਾਹਿਬ ਕਿਹਨਾਂ ਦੀ ਚਰਨ ਛੂਹ ਨਗਰੀ ਹੈ ਜੀ, ਕਿਹਨਾਂ ਨੇ ਬਣਾਈ ਸੀ?
ਪਾਪਾ ਜੀ ਯਾਰ ਭਾਬੀ ਚੱਲੇ ਆ ਜੀ ਇੱਧਰੋਂ ਤੇ ਦੂਜੇ ਪਾਸੇ ਤੋਂ ਭਾਈ ਸਾਡੀ ਛੋਟੀ ਭੈਣ ਹੈ ਤੇ ਉਹਨੇ ਜਾਣਾ ਹੈ।
ਹਾਂਜੀ।
ਬੜੀ
ਫਿਰ ਗਬਲੀ ਭੈਣ ਨੇ ਸਾਡੀ ਨੇ ਰਲਣਾ ਹੈ ਅੱਗੇ ਟੋਲ ਪਲਾਜੇ ਤੋਂ।
ਹਾਂਜੀ, ਹੁਣ ਤੁਸੀਂ ਦੱਸ ਦਿਓ ਫਿਰ।
ਹਰਿਆਣਾ।
ਮਤਲਬ ਚਾਰ ਪੰਜ ਜਣੇ ਹੈਗੇ ਆ।
ਹਾਂਜੀ, ਦੱਸ ਦਿਓ ਫਿਰ।
ਹੈ ਕਿਆ?
ਕਿਹੜੀ ਪਾਤਸ਼ਾਹੀ ਦੀ ਨਗਰੀ ਹੈ ਸ਼੍ਰੀ ਹਰਿਮੰਦਰ ਸਾਹਿਬ?
ਉਹ ਹੈਗੇ ਆ ਸ਼੍ਰੀ ਗੁਰੂ ਰਾਮਦਾਸ ਜੀ ਦੀ।
ਕਿੰਨੀ ਪਾਤਸ਼ਾਹੀ ਦੀ?
ਛੇਵੀਂ ਪਾਤਸ਼ਾਹੀ।
ਨਹੀਂ ਪਾਪਾ ਜੀ, ਪਾਪਾ ਜੀ।
ਇਹੋ ਜਿਹੀਆਂ ਗੱਲਾਂ ਵੀਡੀਓ 'ਚ ਫਿਰ ਨਹੀਂ ਪੁੱਛੀ।
ਕਿਆ ਤੇਰੀ ਪੁੱਛੀ?
ਰਮਨ ਆਇਆ ਮੁੰਡੇ ਨੂੰ ਮਾਰੇ ਭਾਈ।
ਨਾ ਨਾ, ਦੱਸੋ। ਚਲੋ ਇਹ ਦੱਸੋ, ਗੁਰੂ ਨਾਨਕ ਸਾਹਿਬ ਦੇ ਪਹਿਲੇ ਮੋਢੀ ਕੌਣ ਸਨ ਫਿਰ?
ਦੀਦੀ ਆ ਗਈ।
ਬਾਬਾ ਬੁੱਢਾ ਜੀ।
ਨਹੀਂ।
ਹਾਂ, ਇੰਨੀ
ਨਹੀਂ ਤਾਂ ਮੇਰੀ ਸੰਗਤ ਦਾ ਅਸਰ ਹੋ ਗਿਆ, ਨਹੀਂ ਪਤਾ ਕੁਛ ਨਹੀਂ ਤਾਂ।
ਨਹੀਂ।
ਚੌਥੀ ਪਾਤਸ਼ਾਹੀ ਸੀ।
ਹਾਂ।
ਤੇ ਹੁਣ ਮੈਨੂੰ ਇਹ ਦੱਸ ਦਿਓ, ਹਰਿਮੰਦਰ ਸਾਹਿਬ ਚ ਕਿੰਨੇ ਦਰਵਾਜ਼ੇ ਆ?
ਚਾਰ।
ਕਾਹਤੇ ਬਣਾਏ ਹੋਏ ਆ?
ਉਹ ਕਿਸੇ ਵੀ ਧਰਮ ਦੇ ਉਹਨੂੰ ਉਹ ਪਾਬੰਦੀ ਨਹੀਂ ਹੈ।
ਖੁੱਲੇ ਆ, ਕੋਈ ਵੀ ਆ ਕੋਈ ਵੀ ਆ ਸਕਦਾ।
ਕੋਈ ਵੀ ਧਰਮ ਦੇ ਆ ਸਕਦਾ।
ਕੋਈ ਵੀ ਆ ਜਾ ਸਕਦਾ।
ਅੱਜ ਤਾਂ ਮੈਨੂੰ ਮਾਣ ਹੈ ਵੀ ਤੁਹਾਨੂੰ ਮੇਰੀ ਸੰਗਤ ਦਾ ਅਸਰ ਹੋ ਰਿਹਾ ਵੀ ਪਤਾ ਸਾਰਾ ਕੁਝ।
ਹਾਂ।
ਇਹ ਮੇਰੇ ਚਲੇਰੂ ਤਾਂ ਦੇਖ ਲਓ, ਮੇਰਾ ਚਲੇਰੂ ਮਾਜੋ।
ਆ ਸਾਡਾ ਲੱਡੂ ਜੀ।
ਓ ਓ ਓ ਓ ਓ, ਛੇਤੀ ਆ ਜੀ ਬੁੱਤੂ, ਜੀ ਨਹੀਂ ਲੱਗਣਾ ਮੇਰਾ।
ਸਹੀ ਗੱਲ ਆ, ਕੱਦੂ ਜੇ ਬਗੈਰ, ਇਹਦੇ ਬਗੈਰ ਵੀ ਜੀ ਨਹੀਂ ਲੱਗਣਾ।
ਅੱਛਾ, ਨਾ ਗੁੱਸਾ।
ਚਲੋ ਠੀਕ ਹੈ ਜੀ ਫਿਰ।
ਫੇਰ ਮਾਇਆ ਮੋਇਆ ਦੀ ਕਿਰਪਾਲਤਾ ਕਰਦੇ ਦੀਦੀ ਨਾ।
ਮਾਇਆ ਦੇਤੀ।
ਚਾ ਵਧੀਆ ਕਰਿਆ ਜੀ।
ਮਾਇਆ ਦੇਤੀ, ਪਾਪਾ ਜੀ ਨੂੰ ਵੀ ਦੇਤੀ।
ਮੈਨੂੰ ਛੁੰਛਣਾ ਲਿਆ ਦਿਓ ਬਸ।
ਚਮਚਾ।
ਹਾਂ, ਇੰਨੇ ਦਾ ਪਏ ਆ ਤੇ।
ਉਹ ਉਹਨੇ ਵੀ ਘੱਟ ਆਵਾਜ਼ ਆਈ, ਇਹਨੂੰ ਖਿਲਾਉਣ ਨੂੰ ਛੁੰਛਣਾ ਜ਼ਿਆਦਾ ਭਾਰੀ ਜਿਹਾ ਚਾਹੀਦਾ।
ਰੋ ਲੈ ਆਉਂਦੇ।
ਆਉਂਗੇ।
ਫੇਰ ਤਾਂ ਢੋਲ ਹੀ ਲਿਆਉਣਾ ਪੈਣਾ।
ਹੁਣ ਦੀ ਆਵਾਜ਼ ਹੋਣੀ ਆ।
ਚਲੋ ਜੀ, ਫੇਰ ਹੁਣ ਅਸੀਂ ਨਿਕਲੀਏ, ਅੱਗੇ ਜਾ ਕੇ ਤੁਹਾਨੂੰ ਮਿਲਾਉਂਦੇ ਆ ਫੇਰ ਭੈਣ ਨਾਲ। ਉਹ ਆ ਗਏ ਉੱਥੇ ਰੋਪੜ ਪਹੁੰਚ ਗਏ, ਰੋਪੜੋਂ ਇਹਨਾਂ ਨੇ ਬੱਸ ਫੜਨੀ ਆ ਤੇ ਫੇਰ ਅੱਗੇ ਜਾ ਕੇ ਮਿਲਦੇ ਜੀ।
ਪੁਰਾਣੇ ਅੱਡੇ ਤੇ।
ਨਵੇਂ ਤੇ ਨਵੇਂ।
ਲਓ ਜੀ, ਭੈਣ ਵੀ ਆ ਗਈ ਸਾਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਦੀਦੀ ਠੀਕ ਆ?
ਹਾਂਜੀ, ਸਭ ਵਧੀਆ।
ਭਾਈ ਵਧਾਈਆਂ ਤੈਨੂੰ, ਤੇਰੇ ਨਿਆਣੇ ਤਿੰਨੇ ਪਾਸ ਹੋ ਗਏ।
ਹਾਂਜੀ, ਤੁਹਾਨੂੰ ਵੀ।
ਹੈਂ, ਹੋਰ ਜੀ ਠੀਕ ਆ ਜੀ? ਵਧਾਈਆਂ ਤੁਹਾਨੂੰ ਵੀ।
ਸਾਨੂੰ ਵੀ, ਸਾਰਿਆਂ ਨੂੰ।
ਹਾਂ ਵੀ ਆੜੀ।
ਸਤਿ ਸ਼੍ਰੀ ਅਕਾਲ ਜੀ
ਸਤਿ ਸ੍ਰੀ ਅਕਾਲ ਤਾਂ ਠੀਕ ਆ, ਪਾਰਟੀ?
ਪਾਰਟੀ ਮਾਮੇ ਸ਼ਾਮ ਨੂੰ ਕਹਿੰਦੇ ਮੈਂ ਉਰੀ ਆ ਸਾਡੇ ਕੋਲੇ ਕਹਿੰਦੇ।
ਹੈਂ? ਸ਼ਾਮ ਨੂੰ?
ਠੀਕ ਆ, ਠੀਕ ਆ।
ਤੂੰ ਤਾਂ ਜਾਣਾ ਹੈ, ਇਹਨਾਂ ਨੇ ਜਾਣਾ?
ਇਹ ਉਰੀ ਆ।
ਅੱਛਾ, ਇਹਨਾਂ ਨਹੀਂ ਜਾਣਾ।
ਟਾਇਰ ਨਹੀਂ ਪਾਉਣੇ।
ਟਾਇਰ ਪਵਾਉਣੇ।
ਅੱਛਾ ਅੱਛਾ ਅੱਛਾ, ਟਰੈਕਟਰ ਨੂੰ ਟਾਇਰ ਪਾਉਣੇ ਨੇ।
ਇਹੀ ਕਹਿੰਦੇ ਮਾਮੇ ਨੇ ਟਾਇਰ ਨਹੀਂ ਪਵਾਏ ਜਾਂਦੇ।
ਕਹਿੰਦਾ ਪਤਾ ਨਹੀਂ, ਕਹਿੰਦਾ ਮੈਂ ਦੱਸੂਗਾ, ਕਹਿੰਦਾ ਕਿਹੜੇ ਟਾਇਰ ਵਧੀਆ ਹੈ।
ਅੱਛਾ, ਉਧਰ ਬੱਸ ਦਾ ਵੀ ਖਿਆਲ ਰੱਖਿਓ, ਕਿਤੇ ਬੱਸ ਲੰਘ ਜਾਵੇ।
ਲੰਘ ਗਈ, ਉਹ ਤਾਂ ਖੜੀ ਹੋਣੀ।
ਹਾਂ।
ਲੰਘ ਲਈ ਆ।
ਅਸੀਂ ਪਹੁੰਚ ਗਏ ਜੀ ਹੁਣ ਅੱਡੇ ਪਰ, ਨਵੇਂ ਅੱਡੇ। ਬੱਸ ਆਉਣੀ ਆ ਹੁਣ ਇੱਥੋਂ, ਇੱਕ ਦੋ ਪਹਿਲਾਂ ਲੰਘ ਲੀਆਂ ਕਹਿੰਦੇ ਬੱਸਾਂ। ਦੀਦੀ ਨੇ ਵੀ ਹੁਣੇ ਪਹੁੰਚੇ ਆ। ਬੈਗ ਬੂਗ ਕੱਢ ਲਓ, ਖੜ ਜਾ ਖੋਲਾਂ ਇੱਕ ਮਿੰਟ। ਲੈ ਹੁਣ ਖੋਲ, ਬੈਗ ਬੂਗ ਆਪਣੇ ਕੱਢ ਲਓ, ਰੈਡੀ ਹੋ ਜਾਓ।
ਪਾਪਾ ਫੜ ਲੈ, ਫੜ।
ਇਹ ਦੀਦੀ ਨੇ ਹੈ ਜੀ।
ਉੱਥੇ ਤਾਂ ਚੱਲਦੇ ਟੋਲ
ਪਨਿਆਲੀ ਵਾਲੇ ਟੋਲ ਪਲਾਜ਼ੇ ਤੇ।
ਅੱਛਾ, ਪਨਿਆਲੀ ਵਾਲੇ ਟੋਲ ਪਲਾਜ਼ਾ।
ਕਰਕੇ ਜਾਊਗੀ ਨਾ।
ਹਾਂ ਜੀ, ਹਾਂ ਹਾਂ, ਇਹ ਮਿੱਟੀ ਜੀ ਉੱਡਦੀ, ਮਾੜਾ ਜਿਹਾ ਢੱਕ ਕੇ ਰੱਖੀ ਲੱਡੂ ਨੂੰ।
ਖੜਦੀ ਘੱਟ ਥੋੜੀ। ਇਹ ਤੇ ਸ਼ਾਮ ਮੈਂ ਕਰ ਲੈ ਥੋੜਾ ਜਿਹਾ।
ਆਹ ਸੀਸਾ ਚੜ੍ਹਨਾ।
ਕੋਈ ਨਾ, ਸ਼ੀਸ਼ੇ ਨੂੰ ਤਾਂ ਉਰੀ ਆ, ਮੈਂ ਚਲੇ ਜਾਣਾ ਹੁਣ ਮੈਂ ਤਾਂ। ਬੱਸ ਦਾ ਰੱਖਿਓ ਖਿਆਲ।
ਬੱਸ ਦਾ ਖਿਆਲ ਰੱਖਿਓ ਕਿਤੇ ਬੱਸ ਲੰਘ ਜਾਵੇ।
ਹਾਂ, ਉਹੀ ਗੱਲ ਆ। ਫਿਰ ਦੀਦੀ ਵਾਪਸੀ ਇਸ ਕੱਲ ਨੂੰ?
ਕੱਲ ਨੂੰ ਸਵੇਰੇ ਸਾਜਰੇ ਆ ਜਾਣਾ।
ਆ ਹੁਣ ਤੜਕੇ ਫੇਰ ਮੱਥਾ ਤਾਂ
8 ਵਾਲੀ ਜਿਹੜੇ
ਹੁਣ ਮੱਥਾ ਟੇਕ ਲੈਣਾ ਸੀ ਜਾ ਕੇ।
ਹਾਂ।
ਆ ਜੂਗੇ 12 1 ਵਜੇ ਨੂੰ ਪਹੁੰਚ ਜਾਣਾ ਉਹਨਾਂ ਨੇ।
ਹਾਂ, ਇਹ ਵੀ ਠੀਕ ਆ।
ਫਿਰ ਸ਼ਾਮ ਨੂੰ ਟੇਕ ਲੂਗੇ ਜਾ ਕੇ।
ਮੱਥਾ ਹੁਣ ਟੇਕਣਾ ਜਾ ਕੇ?
ਹਾਂ, ਹੁਣ ਟੇਕਣਾ ਹੈ।
ਹਾਂ, ਆਹੋ ਠੀਕ।
ਉਹਦਾ ਹੈ ਨਾ ਨਾਲੇ ਮੌਸ ਦਾ।
ਮੌਸ।
ਅੱਛਾ, ਮੌਸ ਅੱਜ ਹੈ। ਠੀਕ ਆ, ਠੀਕ ਆ। ਚੱਲ ਨਾਲੇ ਪਾਪਾ ਜੀ ਵੀ ਘੁੰਮ ਆਉਂਗੇ ਹੁਣ ਪੰਜ ਛੇ, ਜਦ ਮਨਵੀਰ ਹੋਇਆ ਤਾਂ ਜਦ ਗਏ ਤੇ ਪਾਪਾ ਜੀ।
ਜਿਆਦੇ ਗਏ ਦੇ ਬਸ ਜਾਤੇ ਬਸ।
ਹਾਂ।
ਦੀਦੀ ਹੁਣਾਂ ਨਾਲ ਹੀ ਜਾ ਕੇ ਆਈ ਸੀ ਉਹ ਤੋਂ ਪਿਛਲੀ
7-8 ਸਾਲ ਦਾ ਹੋ ਗਿਆ, 7-8 ਸਾਲ ਹੋ ਗਏ।
7-8 ਸਾਲ ਦਾ ਹੋ ਗਿਆ ਮਨਵੀਰ, ਸਹੀ ਗੱਲ। ਚਲੋ ਵਧੀਆ, ਟੇਕ ਆਓ ਮੱਥਾ।
ਗਈ ਸੀਗੀ।
ਹਾਂ, ਜਦ ਮੈਂ ਕਹਿੰਦੀ ਨੂਰ ਵੀ 3 ਕੁ ਮਹੀਨੇ ਦੀ ਸੀ।
ਉਹ ਨੂਰ ਨੇ ਮੈਨੂੰ ਥਕਾ। 4-5 ਮਹੀਨੇ ਦਾ।
ਹਾਂ, 4-5 ਦੀ।
ਜਦ ਤਾਂ ਮੇਰੇ ਕੋਲ ਕੋਈ ਚੱਕਣੇ ਵਾਲਾ ਹੀ ਨਹੀਂ ਹੈਗਾ ਸੀ। ਉਧਰ ਤੇ ਰਿਸ਼ਤੇਦਾਰ ਗਏ, ਹੁਣ ਕੌਣ ਨਿਆਣਾ ਚੱਕਦਾ, ਇਸ ਕਰਕੇ ਦੀਦੀ ਨਾਲ ਚੱਲੀ ਮੈਂ।
ਹੁਣ ਅਸੀਂ 4-5 ਦਿਨ
ਕਿਸੇ ਨੇ ਚੱਕਿਆ ਨਹੀਂ, ਮੈਂ ਕੱਲੀ ਉਹ ਚੱਕੀ ਗਈ ਉੱਥੇ।
ਹਾਂ। ਚੱਲ ਹੁਣ ਦੀਦੀ ਹੈਗੀ ਨਾਲ।
ਅਸੀਂ ਹੈਗੀ ਆ।
ਉਹ ਦੇਖੋ, ਉਹਨੇ ਡਿਊਟੀ ਪਹਿਲਾਂ ਹੀ ਸਾਂਭ ਲਈ ਆਪਣੀ।
ਨਹੀਂ, ਮੈਂ ਕਿ ਦੀਦੀ ਹੁਣਾਂ ਨਾਲ ਹੀ, ਮੈਂ ਕਿਹਾ ਜਾਣ ਨਹੀਂ ਫਿਰ ਕੋਈ
ਉਹ ਦੇਖੋ, ਉੱਧਰ ਤੇ ਆ ਗਿਆ ਬੱਸ, ਇੱਧਰ ਤੇ ਹੁਣ ਆਉ ਗਿਆ।
ਅੱਛਾ, ਇਧਰੋਂ ਆਉਣੀ ਹੈ ਹਜੇ ਬੱਸ। ਠੀਕ ਆ, ਠੀਕ ਆ।
ਦੋ ਲੰਘ ਲਈ ਨਾ ਪਹਿਲਾਂ।
ਹਾਂ, ਚਲੋ ਫਿਰ ਦੀਦੀ ਤਿਆਰ ਆ, ਉਧਰ ਕਰ ਲਿਆ ਫੋਨ ਉਦਾਂ?
ਹਾਂ, ਉਹ ਕਹਿੰਦੀ ਮੈਂ ਟੋਲ ਟੈਕਸ ਪਏ ਆ ਜਾਣਾ ਏ।
ਆਹੋ, ਫੋਨ ਕਹਿ ਤਿਆਰ ਨਹੀਂ, ਕਿਤੇ ਉਹੀ ਕੰਮ ਹੋ ਜਾਵੇ, ਕਿਤੇ ਸਾਨੂੰ ਉਤਰਨਾ ਪਵੇ ਵੀ ਹਜੇ ਦੀਦੀ ਨਹੀਂ ਆਈ।
ਬੱਸ ਉਰੇ ਹੋ ਆ ਨਾ ਜਾਂ ਤੁਸੀਂ ਮੈਨੂੰ ਜਦੇ ਫੋਨ ਕਰ ਦਿਓ, ਮੈਂ ਮੂਹਰੇ ਵਾਲੀ ਆ ਜਾਣਾ।
ਆਹੋ ਆਹੋ, ਠੀਕ ਆ ਠੀਕ ਆ।
ਬਸ ਹੁਣ ਤੂੰ ਕਹਿ ਆ ਜਾ, ਉਹਨੂੰ ਫੋਨ ਕਰ ਦੋ ਵੀ ਆ ਜਾ।
ਉੱਥੇ ਕਿਆ ਪਤਾ ਖੜੇ ਨਾ ਖੜੇ ਨਾ ਬੱਸ।
ਨਹੀਂ, ਟੋਲ ਪਲਾਜ਼ੇ ਪਰ ਤਾਂ ਖੜੂੰਗੀ ਉਹ, ਉੱਥੇ ਟੋਲ ਕਟਾ ਕੇ ਜਾਣਾ ਪੈਣਾ। ਉੱਥੇ ਤਾਂ ਖੜਦੀ ਉਹ 1-2 ਮਿੰਟ ਬਸ, ਫਿਰ ਜਾ ਹੁੰਦਾ ਏ, ਕੋਈ ਚੱਕਰ ਨਹੀਂ ਹੈਗਾ ਉਹਦਾ। ਤੇ ਸਰਕਾਰੀ ਉਹ ਆ, ਪਰ ਭੀੜ ਬਹੁਤ ਆ ਇਹਦੇ 'ਚ, ਭਰੀ ਤਾਂ ਪਈ ਆ। ਕੋਈ ਖਾਲੀ ਦੇਖ ਲਓ। ਲਓ ਜੀ, ਅਸੀਂ ਪਹੁੰਚ ਗਏ ਹੁਣ ਪਨਿਆਲੀ। ਬੁਲਾਓ ਜੀ, ਸਤਿ ਸ੍ਰੀ ਅਕਾਲ
ਜੀ।
ਸਤਿ ਸ੍ਰੀ ਅਕਾਲ ਜੀ।
ਉਹ ਉੱਥੇ ਰੋਪੜ ਖੜੇ ਤੇ। ਹਾਂਜੀ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ, ਹਾਂ, ਅੱਜ ਕੁੜੀ ਨੇ ਸਟਾਈਲ ਚੇਂਜ ਕਰਤਾ ਹੈ, ਫਤਿਹ ਬੁਲਾਉਣ ਲੱਗ ਗਈ। ਉਹ ਰੋਪੜ ਇੱਕ ਤਾਂ ਬੱਸਾਂ ਪਤਾ ਨਹੀਂ ਮੁੜਨ ਪਤਾ ਨਹੀਂ ਕਾਹਤੇ ਲੱਗ ਗਈਆਂ, ਪੁਲ ਵੱਲ ਨੂੰ ਜਾਵੇ ਉਹਨਾਂ ਕੋਈ ਬੱਸ। ਅਸੀਂ ਸੋਚਿਆ ਵੀ ਪਤਾ ਨਹੀਂ ਉਹ ਜਿਹੜਾ ਨਵਾਂ ਪੁਲ ਸ਼ੁਰੂ ਹੋਇਆ ਜੀ।
ਕਿਹੜਾ ਭਾਈ? ਉਹ ਖਤਰਾ ਹੋਣਾ ਟੁੱਟਣ ਦਾ ਉਹਦਾ।
ਨਹੀਂ ਨਹੀਂ, ਟੁੱਟਣ ਦਾ ਕਿਤੇ ਅੱਜੇ ਟੁੱਟਣਾ।
ਇਹ ਨਹੀਂ ਪਤਾ ਹੁੰਦਾ।
ਤੇ ਉਹ ਤਾਂ ਫਿਰ ਅਸੀਂ ਉੱਥੇ ਸੋਚਿਆ, ਮੈਂ ਕਿਹਾ ਵੀ ਉੱਥੇ ਵੀ ਤਾਂ ਦੀਦੀ ਨੂੰ ਬਿਠਾਉਂਗੇ ਉਹ ਵੀ, ਚੱਲ ਉੱਥੇ ਹੀ ਚੱਲਦੇ ਆਪਾਂ, ਨਾਲੇ ਇਕੱਠੀਆਂ ਹੀ ਚੜ੍ਹ ਜੇ ਉੱਥੀ ਤੇ ਬੱਸ ਮਾ, ਠੀਕ ਨਹੀਂ?
ਉਹ ਇੱਥੇ ਵਧੀਆ, ਇੱਥੇ ਹਰੇਕ ਬੱਸ ਕੱਢਦੀ
ਹਾਂ, ਨਾਲੇ ਗੱਲ ਆਏ ਆ ਫਿਰ ਊਂ ਰਿਸਕ ਜਿਹਾ ਰਹਿੰਦਾ। ਹੁਣ ਆਏ ਨਾ ਦੀਦੀ ਨੂੰ ਪਤਾ ਲੱਗਣਾ ਕਿਹੜੀ ਬੱਸ 'ਚ ਬੈਠੇ ਆ, ਲਜਾਵਾਂ ਜਾਂ ਰਹਿਣਾ ਦਾ। ਤਾਂ ਕਰਕੇ ਮੈਂ ਕਿਹਾ ਚੱਲ ਵੀ ਗਾਹਾਂ ਹੀ ਚੱਲਦੇ, ਫਿਰ ਉੱਥੇ ਤੁਹਾਨੂੰ ਇਕੱਠੀਆਂ ਕਰ ਦਿੰਦਾ ਸਾਰੀਆਂ ਨੂੰ।
ਕੱਪੜੇ ਕੱਢ ਲਾਂਗੇ ਵਿੱਚੋਂ।
ਉਹੀ ਤਾਂ ਮੈਂ ਕਹਿੰਦੀ ਕੱਢ ਲਾ, ਫਿਰ ਕਿੱਥੇ
ਕੱਢ ਫੜ ਲੋ ਹੱਥ ਮਾ, ਕਈ ਵਾਰ ਬੱਸ 'ਚ ਆ ਜਾਂਦੀ ਐਟ ਏ ਟਾਈਮ, ਕੱਢ ਲੋ ਬੈਗ।
ਮੁੰਡੇ ਦਾ ਖਿਆਲ ਰੱਖਿਓ ਬੱਸ 'ਚ।
ਨਹੀਂ ਨਹੀਂ, ਮੁੰਡੇ ਦਾ ਤਾਂ ਲੈ ਦੱਸ।
ਰਾਤ ਨੂੰ ਵੀ ਉੱਥੇ ਕਮਰਾ ਲੈ ਲਿਓ, ਭਲਾ ਪੈਸੇ ਦੇ ਦਿਓ ਦੀਪ।
ਨਾ ਨਾ, ਕਮਰਾ ਤਾਂ
ਕਮਰਾ ਲੈ ਕੇ ਹੀ ਸੌਂ।
ਤੇ ਉਹਨਾਂ ਕਮਰਾ ਲੈ ਲਿਓ, ਕਿਰਾਇਆ ਦੇ ਦੀ, ਕੋਈ ਗੱਲ ਨਹੀਂ।
ਹਾਂ, ਕਮਰਾ ਤਾਂ ਭਲਾ ਲਊ।
ਲੈ ਲੂੰਗੇ।
ਹਾਂ।
ਠੇਕੇਦਾਰ ਤੁਹਾਡੇ ਨਾਲ ਹੈ, ਡਰਨਾ ਨਹੀਂ ਖਰਚੇ ਤੇ, ਕੋਈ ਗੱਲ ਨਹੀਂ।
ਠੇਕੇਦਾਰ ਨਹੀਂ।
ਤੂੰ ਪੈਸੇ ਪਾਤੇ ਨੇ ਖਾਤੇ 'ਚ ਮੈਂ।
ਹਾਂ।
ਪੰਜ ਸੂਟ ਦਵਾ ਦੀ ਮੈਨੂੰ।
ਦੀਦੀ।
ਮਰਜ਼ੀ ਲੈਣੀ, ਕੋਈ ਗੱਲ।
ਦੀਦੀ, ਕਹਿ ਫਿਰ ਆਏ ਨਾ।
ਗਰਮੀਆਂ ਨਾ ਘਰ
ਇਹ ਦੀਦੀ, ਕਹਿ ਫਿਰ ਆਏ ਨਾ ਨਾ ਕਹੀਂ ਵੀ ਭਾਈ ਪ੍ਰਾਹੁਣ ਵੀ ਜਦ ATM ਕੋਲ ਨੂੰ ਜਾਣਾ ਵੀ ਕਿੰਨੇ ਤੇ ਮੇਰੇ ਕਿੰਨੇ ਤੇ ਉਨੇ ਹੀ ਕਢਾ।
ਨਹੀਂ।
ਹਾਂਜੀ।
ਦੇਤਾ ਮੈਂ 9-10 ਹਜ਼ਾਰ ਇਹਦੇ ਕੋਲ।
ਨਾ, ਠੀਕ ਆ ਠੀਕ ਆ।
ਕਿਆ ਪਤਾ ਹੁੰਦਾ ਵੱਧ ਘੱਟ ਲੋੜ ਪੈ ਜਾਂਦੀ ਘੜੀ।
ਹਾਂ ਹਾਂ, ਇਹ ਤਾਂ ਹੈ ਜੀ।
ਕਦੀ ਮੱਝ ਤੇਜ਼ ਵੇਚ ਦੂੰਗੇ।
ਸਹੀ ਗੱਲ ਆ।
ਮਾੜੀ ਮੋਟੀ।
ਚੱਲੀ ਜਾਣਾ ਬਾਪਾ ਜੀ ਤਾਂ।
ਬਿਲਕੁਲ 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 ਜੀ।
ਇਹ ਹੁਣ ਕਰਿਆ ਨਾ ਫੇਰ ਜਾਵਾਂਗੇ ਅਗਲੇ ਮਹੀਨਾ, ਦੇਖਦੇ ਟਾਈਮ ਕੱਢ ਕੇ।
ਹੁਣ ਲਿਆਂਦੀ ਸੀ 2.5 ਲੱਖ ਵਾਲੀ।
ਵੇਚ ਗਈ, ਇੱਕ ਰਹਿ ਗਈ ਬਸ।
ਚਲੋ ਵਧੀਆ ਵਧੀਆ, ਕਾਰੋਬਾਰ ਚੱਲਣਾ ਚਾਹੀਦਾ।
ਨਹੀਂ ਪੁੱਤ, ਇੱਥੋਂ ਚੜਾਉਣਾ।
ਲਓ ਜੀ, ਟੋਲ ਪਲਾਜ਼ੇ ਪਰ ਹੁਣ ਗਏ ਪਹੁੰਚ, ਬੱਸ ਆਉਂਦੀ ਆ, ਫਿਰ ਇਹਨਾਂ ਨੂੰ ਚੜਾਉਂਦੇ ਆ ਬੱਸ 'ਚ। ਹੁਣ ਉਰੇ ਵਧੀਆ ਇੱਕ ਜਗ੍ਹਾ ਇਕੱਠੀਆਂ ਚੜ ਜੂਗੀਆਂ ਹਨਾ।
ਸਾਰੇ ਜਾਣੇ ਇੱਕ ਜਗ੍ਹਾ ਤੇ ਇਕੱਠੇ। ਬਿਲਕੁਲ, ਬਿਲਕੁਲ, ਹਾਂ।
ਰੁਕਦੀਆਂ ਉਰੇ ਤਾਂ ਹਰੇਕ ਬੱਸਾਂ ਰੁਕ ਕੇ ਜਾਂਦੀਆਂ।
ਆ ਰੁਕ ਕੇ ਜਾਂਦੀਆਂ ਇਹ ਤਾਂ। ਉਰੇ ਤਾਂ ਰੁਕਣਾ ਹੀ ਪੈਣਾ।
ਥੋੜਾ ਚੜ੍ਹ ਜਾਇਓ ਜਾ ਕੇ ਨਵੇਂ ਸ਼ਹਿਰ ਕੋਲ ਨਾ, ਫਿਰ ਐਨ ਵਿਹਲੀ ਹੋਣੀ ਬੱਸ।
ਹਾਂ।
ਜਿੰਨਾ ਚਿਰ ਇੱਥੇ ਰਹਿਣਾ, ਇੱਥੇ ਰਸ਼ ਜਿਹਾ ਰਹਿੰਦਾ ਉੱਥੇ ਤੱਕ ਸਾਰੀਆਂ ਦਾ ਹੀ। ਫਿਰ ਨਵੇਂ ਸ਼ਹਿਰ ਜਾ ਕੇ ਸਾਰੇ ਖਾਲੀ ਹੋ ਜਾਂਦੇ, ਉੱਥੋਂ ਦੁਬਾਰਾ ਫਿਰ ਜਿਹੜੀ ਮਰਜ਼ੀ ਬਹਿ ਜਾਓ।
ਉੱਥੇ ਚੱਲੀ, ਉੱਥੇ ਨੂੰ ਖੜ ਜਾਂਦੇ, ਉਰੇ ਤਾਂ ਰੋਕਣੀ।
ਠੀਕ ਆ, ਠੀਕ। ਆਓ ਗਾਹਾਂ ਨੂੰ ਖੜ ਜਾਓ ਉੱਥੇ ਨੂੰ। ਲਓ ਜੀ, ਚੜ੍ਹ ਗਈ ਸਾਡੀ ਸੰਗਤ ਬੱਸ ਦੇ ਵਿੱਚ। ਹੋ ਜਾਓ, ਹੋ ਜਾਓ ਗਾਹਾਂ ਨੂੰ। ਨਵੇਂ ਸ਼ਹਿਰ ਤੇ ਬਦਲੂਗੇ ਜੀ ਬੱਸ ਇਹ ਹਰਿਮੰਦਰ ਸਾਹਿਬ ਨੂੰ। ਨਵੇਂ ਸ਼ਹਿਰ ਦੀ ਬੱਸ ਮਿਲੀ ਇਹਨਾਂ ਨੂੰ। ਬਹੁਤ ਦੇਰ ਦੇ ਖੜੇ ਆ ਨਾ, ਹਰਿਮੰਦਰ ਸਾਹਿਬ ਦੀ ਬੱਸ ਆਏ ਨਹੀਂ ਰਹੀ ਅੰਮ੍ਰਿਤਸਰ ਦੀ ਕੋਈ। ਤੇ ਸੰਗਤ ਸਾਡੀ ਬੈਠ ਗਈ ਵਿੱਚ।
ਅੰਮ੍ਰਿਤਸਰ ਜਾਣੀ ਬੱਸ।
ਅੰਮ੍ਰਿਤਸਰ ਜਾਣੀ ਜੀ ਕਹਿੰਦੇ? ਚੱਲ ਫਿਰ ਤਾਂ ਠੀਕ ਆ।
ਹਾਂ ਵੀ।
ਮੈਂ ਕੋਈ ਫੋਨ ਹੀ ਕਰ ਦੋ, ਫੋਨ ਕਰ ਦੋ। ਚਲੋ ਜੀ।
ਬਾਰ ਬਾਰ ਜ਼ਰੂਰੀ ਉਤਰਨਾ।
ਉਹੀ ਗੱਲ ਹੈ। ਚੜ੍ਹ ਗਈ ਸਾਡੀ ਸੰਗਤ ਜੀ। ਤੇ
ਹੁਣ ਰਹਿ ਗਏ ਅਸੀਂ ਦੋਨੇ ਘਰੇ।
ਹੁਣ ਰਹਿ ਗਏ ਅਸੀਂ ਦੋਨੇ। ਚਲੋ, ਹੁਣ ਚੱਲਦੇ ਆ ਘਰ ਨੂੰ। ਲਓ ਜੀ, ਪਹੁੰਚ ਗਏ ਖਾਲਸਾ ਸਵੀਟਸ ਤੇ ਜੀ। ਬਾਈ ਘਰ ਤੇ ਆ ਗਿਆ ਫੋਨ, ਕਹਿੰਦੇ ਵੀ ਟਿੱਕੀਆਂ ਲੈ ਕੇ ਆਇਓ। ਟਿੱਕੀਆਂ ਬਣ ਰਹੀਆਂ ਜੀ। ਨਿਆਣੇ ਆਏ ਹੋਏ ਆ ਘਰਾਂ। ਨਾ ਨਾ, ਪੈਕ ਕਰਨੀਆਂ। ਅੱਛਾ, ਉੱਧਰ ਪੁੱਛਦਾ। ਟਿੱਕੀਆਂ ਪੈਕ ਕਰਦੀਆਂ ਯਾਰ, ਹੈਂ। ਗੋਲ ਗੱਪੇ। ਨਿਆਣੇ ਆਏ ਹੋਏ ਆ ਜੀ ਘਰਾਂ। ਨਿਆਣੇ ਕਹਿੰਦੇ ਮਾਮੇ ਟਿੱਕੀਆਂ ਲੈ ਕੇ ਆਈਂ ਭਾਈ। ਆਰਡਰ ਆ ਗਿਆ ਜੀ ਘਰ ਤੋਂ। ਟਿੱਕੀਆਂ ਹੁਣ ਹੋ ਰਹੀਆਂ ਤਿਆਰ, ਲੈ ਕੇ ਚੱਲਦੇ ਆਂ ਫਿਰ ਘਰਾਂ। ਪੰਜ ਕਰਾ ਲਈਆਂ ਆਪਾਂ ਹੁਣ, ਕਿਉਂਕਿ ਦੋ ਤਿੰਨ ਮੈਂਬਰ ਤਾਂ ਸਾਡੇ ਘਰ ਦੇ ਗਏ ਹੋਏ ਆ ਅੱਜ ਹਰਿਮੰਦਰ ਸਾਹਿਬ ਨੂੰ। ਚਾਰ ਪੰਜ ਕੁ ਜਾਣੇ ਆ ਘਰਾਂ ਤੇ ਬਾਕੀ ਫਿਰ ਤੁਹਾਨੂੰ ਮਿਲਦੇ ਆ ਜੀ ਘਰਾਂ ਜਾ ਕੇ। ਲਓ ਜੀ, ਐਨ ਬਣਾਤੀ ਮੁੰਡੇ ਨੇ ਗੱਲ, ਕਹਿੰਦੇ ਹੁਣ ਲੱਗਦੀ ਟਿੱਕੀ, ਪਹਿਲਾਂ ਤਾਂ ਪੇੜੇ ਜਿਹੇ ਲੱਗਦੇ ਤੇ। ਲਓ ਜੀ, ਟਿੱਕੀਆਂ ਹੋ ਗਈਆਂ ਆਪਣੀਆਂ ਤਿਆਰ। ਹੁਣ ਇਹਨਾਂ 'ਚ ਪੈਣਾ ਸਮਾਨ, ਛੋਲੇ ਛੂਲੇ। ਲਓ ਭਾਈ, ਪੈਕਿੰਗ ਵਾਲਾ ਕੰਮ ਬੰਦਿਆਂ ਦਾ ਪੱਕਾ ਹੈ, ਡੱਬੇ ਵਾਲਾ। ਦੂਆ ਨਹੀਂ ਹੈ ਵੀ ਹਾਂ ਬੱਚੇ ਉਹ ਹੋ ਗਿਆ ਡੱਬਾ ਗਰਮ ਹੋ ਕੇ। ਛੋਲੇ ਇੱਧਰ ਰੱਖੇ ਵੇ ਆ। ਅੱਛਾ।
ਲੈ ਆ ਤੇਰੇ ਸਦਕੇ ਵਿੱਚ ਪਨੀਰ ਵੀ ਪਾਇਆ ਵਾ। ਬਣਾ ਦੇ ਗੱਲਬਾਤ ਐਂਡ। ਹੁਣ ਬਣੀ ਗੱਲ। ਆ ਜਾਓ ਭਾਈ, ਜਿਹਨੇ ਜਿਹਨੇ ਖਾਣੀਆਂ ਟਿੱਕੀਆਂ। ਬਾਈਆਂ ਦਾ ਕੰਮ ਬਹੁਤ ਵਧੀਆ ਇਹਨਾਂ ਦਾ। ਆਪਣੇ ਯਾਰ ਦੋਸਤ ਵੀ ਕਹਿ ਲਓ, ਬੜੀਆਂ ਝੱਲੀਆਂ ਦੇ ਹੀ ਆ ਬਾਈ, ਜਾਣਦੇ ਆ ਚੰਗੀ ਤਰ੍ਹਾਂ। ਲੈ ਵੀ ਮਿੱਤਰਾ, ਹੁਣ ਆਏ ਮੇਨ ਜਗ੍ਹਾ ਪਰ। ਇਹ ਬਣਾਤੀ ਗੱਲ ਮੁੰਡੇ ਨੇ। ਇਹ ਚਟਨੀ ਆਪੇ ਤਿਆਰ ਕਰਦੇ ਆ?
ਹਾਂਜੀ।
ਹਰੀ ਹੈ ਨਾ?
ਆਪੇ।
ਠੀਕ ਆ, ਠੀਕ।
ਮਿੱਠੀ ਹਰੀ ਦੋਨੋਂ ਆਪੇ ਕਰਦੇ।
ਹਾਂ, ਠੀਕ ਆ, ਠੀਕ ਆ, ਠੀਕ ਆ।
ਦਹੀਂ ਵੀ ਆਪਣਾ ਹੁੰਦਾ ਜੀ।
ਦਹੀਂ ਵੀ ਆਪਣਾ ਹੀ ਹੁੰਦਾ ਹਨਾ? ਠੀਕ ਆ, ਠੀਕ ਆ। ਅੜਦਾ ਨਹੀਂ ਮੁੰਡਾ, ਗੱਲਬਾਤ ਐਂਡ ਲਾ ਕੇ ਦਊਂਗਾ ਟਿੱਕੀ ਦੀ। ਲਓ ਜੀ, ਮੁੰਡਾ ਕਹਿੰਦਾ ਪਿਆਜ਼ ਵੀ ਪਾਉਣਾ ਭਾਈ ਉੱਪਰ, ਨਾਲ ਪਾਉਣੀ ਬੰਦ ਗੋਭੀ। ਕੰਮ ਬਾਈਆਂ ਦਾ ਸਫਾਈ ਵਾਲਾ ਬਿਲਕੁਲ ਜੀ ਐਨ। ਹੁਣ ਬਣੀ ਗੱਲ। ਲਓ ਜੀ। ਆਹ ਚੀਜ਼ ਨੇ ਬਣਾਉਣਾ ਟੇਸਟ ਵਧੀਆ। ਇਹ ਖੁਸ਼ ਕਰ ਦੇਣੇ ਨਿਆਣੇ, ਖਾਓ ਟਿੱਕੀਆਂ। ਲਓ ਜੀ, ਟਿੱਕੀਆਂ ਹੋ ਗਈਆਂ ਸਾਡੀਆਂ ਪੈਕ। ਚੱਲੀਏ ਹੁਣ ਘਰ ਨੂੰ। ਤੇ ਪਾ ਤੀਆਂ ਭਾਈ ਮੁੰਡੇ ਨੇ ਲਿਫਾਫੇ 'ਚ। ਮਿਲਦੇ ਆ ਫਿਰ ਤੁਹਾਨੂੰ ਘਰੇ ਜਾ ਕੇ। ਠੀਕ ਆ ਮਿੱਤਰ, thank you, ਧੰਨਵਾਦ ਤੇਰਾ। ਚਲੋ ਜੀ, ਫਿਰ ਹੁਣ ਚੱਲੀਏ, ਉਹ ਖੜੀ ਆਪਣੀ ਰਾਣੀ ਸੁੰਦਰ, ਕਰਾਈਏ ਟੇਸਟ ਘਰਦਿਆਂ ਨੂੰ ਜਾ ਕੇ, ਨਿਆਣਿਆਂ ਨੂੰ।